ਅਹ ਬਈ ਆ ਭੈਣ ਦੀਆਂ ਗੱਲਾਂ ਬਾਤਾਂ ਤੁਸੀਂ ਸੁਣ ਲਈਆਂ। ਮੈਂ ਇੱਕ ਗੱਲ ਕਹਿ ਕੇ ਚੱਲਾਂ ਧਰਨੇ 'ਚ, ਇਹ ਮੇਰੇ ਦਿਲੋਂ ਨਿਕਲਿਆ ਹੀ, ਪਤਾ ਨਹੀਂ ਕਿੱਦਾਂ ਅੰਦਰੋਂ ਆ ਗਈ, ਮੇਰੇ ਤੋਂ ਰਹਿ ਨਹੀਂ ਹੁੰਦਾ, ਮੈਂ ਹੁਣ ਦੱਸਣੀ ਦੱਸਣੀ ਆ। ਇਹ ਕੁੜੀ ਹੈ ਨਾ, ਇੱਕ ਦਿਨ ਪੰਜਾਬ ਦੀ ਮੁੱਖ ਮੰਤਰੀ ਬਣਨੀ ਆ, ਦੇਖ ਲਿਓ ਤੁਸੀਂ। ਹਾਂ ਬਈ, ਪੰਜਾਬ ਯੂਨੀਵਰਸਿਟੀ ਵਿੱਚ ਧਰਨਾ ਤੇ ਇੱਕ ਕੁੜੀ ਨੇ ਲਲਕਾਰ ਮਾਰੀ ਤੇ ਉਦੋਂ ਬਾਅਦ ਚ ਕੀ ਹੋਇਆ ਵੀ ਪੰਜਾਬ ਵਾਲਿਆਂ ਨੂੰ ਲੱਗਿਆ ਭਾਈ ਵੀ ਜਾਣਾ ਚਾਹੀਦਾ, ਤੇ ਉਸੇ ਕੁੜੀ ਨਾਲ ਅੱਜ ਤੁਹਾਨੂੰ ਮਿਲਾਉਣ ਲੱਗੇ ਆ ਤੇ ਜਿਹਨੇ ਤੁਹਾਨੂੰ ਮਜਬੂਰ ਕੀਤਾ ਇੱਥੇ ਧਰਨੇ ਵਿੱਚ ਆਉਣ ਲਈ। ਸੋ ਉਸੇ ਭੈਣ ਨਾਲ ਆਪਾਂ ਗੱਲਬਾਤ ਕਰਦੇ ਪਏ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ। ਇਹਦਾ ਢਿੱਲੀ ਨਹੀਂ ਬੋਲਣਾ, ਜਿੱਦਾਂ ਉਦਣ ਬੋਲੀ ਸੀ ਉਦਾਂ ਐਨ ਪਤਾ ਲੱਗੇ। ਕਿਤੇ ਇਦਾਂ ਤਾਂ ਨਹੀਂ ਹੈਗਾ ਇੰਟਰਵਿਊਆਂ ਦੇ ਦੇ ਕੇ ਮਾੜਾ
ਸਿਹਤ ਥੋੜੀ ਢਿੱਲੀ ਹੈ, ਪਰ ਨਹੀਂ ਜੀ, ਚੜ੍ਹਦੀ ਕਲਾ ਜੀ।
ਤੈਨੂੰ ਤੇ ਐਨ ਕੰਮ ਐਨ ਖਿੱਚ ਕੇ ਰੱਖਣਾ ਪੈਣਾ। ਅਹ ਤੇ ਹੁਣ ਕਿੱਦਾਂ ਮਤਲਬ ਕਿੱਥੇ ਕੰਮ ਪਹੁੰਚ ਗਿਆ?
ਹੂੰ, ਬਿਲਕੁਲ ਜੀ, ਬਿਲਕੁਲ। ਕੰਮ ਦੇਖੋ ਇੱਥੇ ਪਹੁੰਚਿਆ ਜੀ ਵੀ ਕੱਲ ਅਸੀਂ ਮੀਡੀਆ ਦੇ ਨਾਲ ਸ਼ਾਮ ਨੂੰ ਇੱਕ ਤਿੰਨ ਜਾਂ ਚਾਰ ਵਜੇ ਇੱਕ ਪ੍ਰੈਸ ਕਾਨਫਰੰਸ ਕਰਾਂਗੇ। ਉਹਦੇ ਵਿੱਚ ਅਸੀਂ ਇਹ ਐਲਾਨ ਕਰਾਂਗੇ ਵੀ ਯੂਨੀਵਰਸਿਟੀ ਦੀ ਜਿਹੜੀ ਫੰਕਸ਼ਨਿੰਗ ਹੈ ਅਸੀਂ ਉਹ ਬੰਦ ਕਰਾਂਗੇ ਜੇ ਸੈਨੇਟ ਦੀ ਇਲੈਕਸ਼ਨ ਅਨਾਉਂਸ ਨਹੀਂ ਹੁੰਦੇ। ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਪੇਪਰ ਵੀ ਹੋਣਗੇ ਜਾਂ ਫਿਰ ਜਿਹੜੀ ਹੋਰ ਫੰਕਸ਼ਨਿੰਗ ਹੈ ਯੂਨੀਵਰਸਿਟੀ ਦੀ ਉਹਦੇ ਤੇ ਪ੍ਰਭਾਵ ਪਊਗਾ। ਇਸ ਕਰਕੇ ਵੀ ਜਿਹੜੀ ਮੋਦੀ ਸਰਕਾਰ ਹੈ ਉਹ ਜਲਦੀ ਤੋਂ ਜਲਦੀ ਇਹਦੀ ਨੋਟੀਫਿਕੇਸ਼ਨ ਜਾਰੀ ਕਰੇ।
ਤੇ ਹੁਣ ਮਤਲਬ, ਅਹ, ਕਿੱਥੇ ਕੁ ਜਿੱਦਾਂ ਪੇਚ ਕੀ ਕਹਿੰਦੇ ਹੁੰਦੇ, ਪੇਚ ਹੀ ਕਹਿੰਦੇ ਹੁੰਦੇ, ਉਹ ਕਿੱਥੇ ਅੜਿਆ ਰਹਿ ਗਿਆ ਹੁਣ?
ਪੇਚ ਦੇਖੋ ਇੱਥੇ ਅੜਿਆ ਹੋਇਆ, ਜਿਹੜੀ ਮੋਦੀ ਸਰਕਾਰ ਹੈ ਉਹ ਹੁਣ ਕਹਿ ਰਹੀ ਹੈ ਵੀ ਅਸੀਂ ਜਿਹੜੇ ਸੈਨੇਟ ਦੇ ਇਲੈਕਸ਼ਨ ਨੇ ਉਹਨਾਂ ਨੇ ਸਿਰਫ ਇੱਕ ਸਾਈਨ ਕਰਕੇ ਭੇਜਣਾ ਹੁਣ ਉਤੋਂ।
ਹਾਂਜੀ,
ਉਹ ਸਾਈਨ ਤੇ ਉਹਨਾਂ ਨੇ ਗਰਾਰੀ ਅੜਾਈ ਹੋਈ ਹੈ ਵੀ ਅਸੀਂ ਸਾਈਨ ਕਰਕੇ ਨਹੀਂ ਭੇਜਣਾ। ਵਿੱਚੋਂ ਇਹ ਵੀ ਗੱਲ ਆਉਂਦੀ ਵੀ ਸਾਈਨ ਵੀ ਹੋ ਗਏ ਹੋਏ ਨੇ, ਪਰ ਕਿਸੇ ਲੀਡਰ ਨੇ ਹੁਣ ਕੰਮ ਅੜਾਇਆ ਹੋਇਆ। ਇਹੋ ਜਿਹੀਆਂ ਗੱਲਾਂ ਸੁਣਨ ਚ ਆ ਰਹੀਆਂ ਨੇ। ਪਰ ਗੱਲ ਇਹ ਹੈ ਵੀ ਅੱਜ ਉਹਨਾਂ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਹੈ। ਪੂਰੇ ਪੰਜਾਬ ਤੋਂ ਜਿੰਨੀ ਵੱਡੀ ਪੱਧਰ ਤੇ ਆਵਾਜ਼ ਗਈ ਹੈ ਸੈਂਟਰ ਤੱਕ, ਮਤਲਬ ਲੋਕਾਂ ਨੇ ਮੋਦੀ ਸਰਕਾਰ ਦੀਆਂ ਕੁਰਸੀਆਂ ਕੰਬਣ ਲਾਈਆਂ ਨੇ। ਇਸੇ ਕਰਕੇ ਦੇਖੋ ਇੱਕ ਹਫ਼ਤੇ ਦੇ ਵਿੱਚ ਉਹਨਾਂ ਨੇ ਨੋਟਿਸ ਵਾਪਸ ਲੈ ਲਿਆ ਸੀਗਾ ਵੀ ਸੈਨੇਟ ਦੀ ਗਿਣਤੀ ਇਹਨਾਂ ਨੇ ਇਕਾਨਵੇਂ ਤੋਂ ਇਕੱਤੀ ਮੈਂਬਰੀ ਕਰਤੀ ਸੀਗੀ, ਪਰ ਇਹ ਵਾਪਸ ਮਜਬੂਰ ਹੋ ਗਏ ਵੀ ਹਫ਼ਤੇ ਦੇ ਅੰਦਰ ਅੰਦਰ ਇਹ ਕਹਿੰਦੇ ਵੀ ਚਲੋ ਠੀਕ ਹੈ ਇਕਾਨਵੇਂ ਮੈਂਬਰ ਕਰਨਾ ਚਾਹਾਂਗੇ।
ਇਹ ਮੈਨੂੰ ਲੱਗਦਾ ਤੇਰੀ ਲਲਕਾਰ ਨੇ ਕੀਤਾ ਕੰਮ ਸਾਰਾ।
ਨਹੀਂ ਜੀ, ਸਾਰੇ ਲੋਕਾਂ ਦਾ ਸਾਂਝਾ ਐਫਰਟ ਰਿਹਾ।
ਉਹ ਮੋਹਰੇ ਤਾਂ ਭਰਾਵਾ ਕਿਸੇ ਨੂੰ ਇੰਜਣ ਤਾਂ ਬਣਨਾ ਹੀ ਪੈਂਦਾ।
ਦਸ ਤਰੀਕ ਨੂੰ ਜਿਹੜੀ ਦਸ ਤਰੀਕ ਦੀ ਕਾਲ ਰਹੀ ਹੈ, ਤੁਸੀਂ ਦੇਖੋ ਵੀ ਮਤਲਬ ਕਹਿੰਦੇ ਨੇ ਹੁਣ ਸਰਕਾਰੀ ਅੰਕੜੇ ਨੇ, ਇਹਨਾਂ ਤੋਂ ਵੱਧ ਹੀ ਹੋਣਗੇ ਅਸਲ ਅੰਕੜੇ ਤਾਂ, ਕਹਿੰਦੇ ਵੀ ਬਾਰਾਂ ਹਜ਼ਾਰ ਤੋਂ ਵੱਧ ਬੰਦਾ ਯੂਨੀਵਰਸਿਟੀ ਵਿੱਚ ਆਇਆ ਸੀ। ਮਤਲਬ ਉਹਦੇ ਤੋਂ ਵੱਧ ਕਹਿੰਦੇ ਚਾਲੀ ਹਜ਼ਾਰ ਤੋਂ ਵੱਧ ਬੰਦਾ ਚੰਡੀਗੜ੍ਹ ਵਿੱਚ ਐਂਟਰ ਹੋ ਗਿਆ ਸੀ ਤੇ ਲੱਖ ਤੋਂ ਵੱਧ ਬੰਦਾ ਘਰਾਂ ਤੋਂ ਨਿਕਲਿਆ ਸੀਗਾ ਚੰਡੀਗੜ੍ਹ ਵੱਲ ਆਉਣ ਲਈ ਦਸ ਤਰੀਕ ਨੂੰ। ਤੇ ਇਹ ਇਸੇ ਕਰਕੇ ਸਰਕਾਰਾਂ ਡਰੀਆਂ ਨੇ ਵੀ ਤੁਸੀਂ ਛੇਤੀ ਛੇਤੀ ਕੰਮ ਅਸੀਂ ਨਿਬੇੜੀਏ ਵੀ ਕਿਤੇ ਲੋਕ ਕੱਲ ਨੂੰ ਚੰਡੀਗੜ੍ਹ ਜਾਂ ਫਿਰ ਯੂਨੀਵਰਸਿਟੀ ਦੇ ਉੱਤੇ ਪੂਰਨ ਤੌਰ ਤੇ ਹੱਕ ਨਾ ਮੰਗਣ ਲੱਗ ਲੱਗ ਜਾਣ।
ਦੱਸ ਦੇ ਮਾੜਾ ਤੂੰ ਕਹਿ ਉਹਨਾਂ ਨੇ ਕਣਕ ਕੁਣਕ ਬੀਜ ਲਈ ਆ, ਵਿਹਲੇ ਹੀ ਆ, ਕੋਈ ਧਰਨਾ ਵੀ ਨਹੀਂ ਹੈਗਾ ਕਿਤੇ ਹੁਣ।
ਨਹੀਂ, ਅਸੀਂ ਨਾ ਅਸੀਂ ਜਲਦੀ ਦੇਖੋ ਅਸੀਂ ਦੇਖ ਰਹੇ ਹਾਂ, ਅਸੀਂ ਫਿਲਹਾਲ ਯੂਨੀਵਰਸਿਟੀ ਦੇ ਵਿੱਚ ਕਾਲ ਦਿੱਤੀ ਹੈ। ਜੇ ਸੈਂਟਰ ਵੱਲੋਂ ਇਹਨਾਂ ਦੀ ਮਤਲਬ ਸਾਨੂੰ ਇਹ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦੀ ਤਾਂ ਅਸੀਂ ਜਲਦੀ ਵੱਡੀ ਕਾਲ ਦੇਵਾਂਗੇ ਤੇ ਯੂਨੀਵਰਸਿਟੀ ਦੇ ਬਾਹਰ ਦੀ ਕਾਲ ਹੋਊਗੀ। ਉਦੋਂ ਤੁਹਾਨੂੰ ਸਾਰੇ ਪੰਜਾਬ ਨੂੰ ਇੱਕ ਵਾਰ ਫੇਰ ਸੱਦਾ ਸੱਦਾ ਦੇਵਾਂਗੇ, ਜਿਵੇਂ ਦਸ ਤਰੀਕ ਨੂੰ ਇੱਥੇ ਕਾਫਲੇ ਬੰਨ੍ਹ ਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਫੇਰ ਤੋਂ ਇੱਥੇ ਵੱਡੀ ਗਿਣਤੀ ਵਿੱਚ ਪਹੁੰਚਿਓ।
ਤੇ ਆਪਣੇ ਹੁਣ ਕਹਿੰਦੇ ਮਾਨ ਸਾਹਿਬ ਉਧਰੋਂ ਤਰਨ ਤਾਰਨ ਵਾਲੀ ਇਲੈਕਸ਼ਨ ਚੋਂ ਵਿਹਲੇ ਹੋ ਗਏ ਆ, ਜੇ ਕੋਈ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਤਾਂ ਉਹ ਵੀ ਦੱਸ ਦਿਓ ਉਹਨਾਂ ਨੂੰ।
ਦੇਖੋ ਸੁਨੇਹਾ ਕਹਿ ਲਓ, ਸਵਾਲ ਕਹਿ ਲਓ ਵੀ ਦਸ ਤਰੀਕ ਨੂੰ ਪੰਜਾਬ ਸਰਕਾਰ ਦੇਖੋ ਕਈ ਦਿਨਾਂ ਤੋਂ ਇਹ ਕਹਿੰਦੀ ਆ ਰਹੀ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਪਰ ਜਿਵੇਂ ਦਸ ਤਰੀਕ ਨੂੰ ਪੰਜਾਬ ਪੁਲਿਸ ਨੇ ਆਪ ਹੀ ਸਾਡੇ ਤੇ ਲਾਠੀਚਾਰਜ ਕਰਤਾ, ਮਤਲਬ ਪ੍ਰੋਟੈਸਟ ਕਰ ਰਹੇ ਹਾਂ, ਫਿਰ ਇੱਥੇ ਆਉਣ ਆ ਰਹੇ ਵਿਦਿਆਰਥੀ ਕਿਸਾਨਾਂ ਦੇ ਉੱਤੇ, ਹੈ ਨਾ, ਵੀ ਜੋ ਵੀ ਅਲੱਗ-ਅਲੱਗ ਜਥੇਬੰਦੀਆਂ ਇੱਥੇ ਆ ਰਹੀਆਂ ਸੀਗੀਆਂ, ਉਹਦੇ ਵਿੱਚ ਕਈ ਲੋਕ ਸ਼ਾਮਲ ਸੀਗੇ, ਉਹਨਾਂ ਉੱਤੇ ਲਾਠੀਚਾਰਜ ਕਿਉਂ ਕੀਤਾ ਪੰਜਾਬ ਪੁਲਿਸ ਨੇ? ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਸਰਕਾਰ ਇੱਕ ਧਿਰ ਬਣ ਕੇ ਭਾਜਪਾ ਆਰਐਸਐਸ ਦੇ ਖਿਲਾਫ ਅੱਜ ਇੱਕ ਸਟੈਂਡ ਲਵੇ ਤੇ ਡਟ ਕੇ ਇਹਨਾਂ ਦਾ ਵਿਰੋਧ ਕਰੇ, ਸੈਨੇਟ ਦੀ ਇਲੈਕਸ਼ਨ ਦੀ ਬਹਾਲੀ ਦੇ ਵਿੱਚ ਸਾਡੇ ਨਾਲ ਖੜੇ।
ਅਹ ਬਈ ਆ ਭੈਣ ਦੀਆਂ ਗੱਲਾਂ ਬਾਤਾਂ ਵੀ ਸੁਣ ਲਈਆਂ, ਮੈਂ ਇੱਕ ਗੱਲ ਕਹਿ ਕੇ ਚੱਲਾਂ ਧਰਨੇ 'ਚ, ਇਹ ਮੇਰੇ ਦਿਲੋਂ ਨਿਕਲਿਆ ਹੀ, ਪਤਾ ਨਹੀਂ ਕਿੱਦਾਂ ਅੰਦਰੋਂ ਆ ਗਈ, ਮੇਰੇ ਤੋਂ ਰਹਿ ਨਹੀਂ ਹੁੰਦਾ, ਮੈਂ ਹੁਣ ਦੱਸਣੀ ਦੱਸਣੀ ਆ। ਇਹ ਕੁੜੀ ਹੈ ਨਾ ਇੱਕ ਦਿਨ ਪੰਜਾਬ ਦੀ ਮੁੱਖ ਮੰਤਰੀ ਬਣਨੀ ਆ, ਦੇਖ ਲਿਓ ਤੁਸੀਂ।